ਬਾਬਾ ਸਾਕਸ਼ਾਤ ਸੇਠੋਂ ਕੇ ਸੇਠ ਵਿਰਾਜਮਾਨ ਨੇ ਔਰ ਮਨ ਬੜਾ ਖੁਸ਼ ਹੈ ਔਰ ਖੁਸ਼ੀ ਦੇ ਆਂਸੂ ਵੀ ਛਲਕੇ ਨੇ। ਬਸ ਬਾਬਾ ਜੀ ਜਿਸ ਇਸ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ ਆਪਣੀ। ਔਰ ਅੱਜ ਮਨ ਦੇ ਵਿੱਚ ਗੱਲ ਸੀਗੀ, ਮੈਂ ਗੱਲ ਕਰਨਾ ਚਾਹੁੰਦਾ ਸੀ, ਲੇਕਿਨ ਕੁਮਾਰ ਗੌਰਵ ਜੀ ਦਾ ਭੇਟਾ ਗਾਣ ਦੇ ਵਿੱਚ ਰੁਝਾਨ ਸੀਗਾ। ਔਰ ਮੈਂ ਕਹਿਣਾ ਚਾਹੁੰਦਾ ਆ ਕਿ ਕੁਮਾਰ ਗੌਰਵ ਜੀ, ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿੰਨੀ ਜਲਦੀ ਜਲਦੀ ਕੀਰਤਨ ਕਰਵਾਉਣਾ ਚਾਹੁੰਦੇ ਹੋ, ਕਰਵਾ ਲਓ। ਹੁਣ ਤੇ ਤੁਹਾਡਾ ਬਹੁਤ ਘੱਟ ਭਾਅ ਦੇ ਵਿੱਚ ਕੀਰਤਨ ਹੋ ਰਿਹਾ ਹੈ ਔਰ ਸ਼ਰਧਾ ਕੀਰਤਨ ਹੋ ਰਿਹਾ ਹੈ। ਅੱਜ ਤੋਂ ਇੱਕ ਸਾਲ ਬਾਅਦ ਕੁਮਾਰ ਗੌਰਵ ਜੀ ਦੀ ਕੀਰਤਨ ਕਰਾਉਣ ਲਈ ਘੱਟੋ ਘੱਟ ਵੀ ਢਾਈ ਲੱਖ ਰੁਪਏ ਦਾ ਅਮਾਉਂਟ ਦੇ ਕੇ ਵੀ ਕੀਰਤਨ ਬੁੱਕ ਹੋਏਗਾ, ਪਹਿਲੇ ਬੁੱਕ ਨਹੀਂ ਹੋਊਗਾ।
ਇਹ ਸਾਡੀ ਬਹੁਤ ਪ੍ਰੀਖਿਆ ਹੋਈ ਆ। ਕੱਲ ਦੀ ਬਾਰਿਸ਼ ਨਹੀਂ ਰੁਕ ਰਹੀ ਸੀਗੀ। ਸਾਨੂੰ ਕੋਈ ਉਮੀਦ ਨਹੀਂ ਸੀ ਵੀ ਅੱਜ ਵੀ ਕੀਰਤਨ ਹੋਏਗਾ, ਪਰ ਕੁਮਾਰ ਗੌਰਵ ਜੀ ਨੇ ਹੌਸਲਾ ਦਿੱਤਾ ਕਿ ਹੋਏਗਾ, ਬਾਬੇ ਦਾ ਕੀਰਤਨ ਹੋਏਗਾ, ਜ਼ਰੂਰ ਹੋਏਗਾ, ਤੇ ਹੋ ਕੇ- ਹੋ ਰਿਹਾ।
ਸਾਰਿਆਂ ਨੂੰ, ਸੰਗਤ ਨੂੰ ਬਹੁਤ ਹੀ ਆਨੰਦ ਆਇਆ ਔਰ ਅਸੀਂ ਉਮੀਦ ਕਰਦੇ ਕਿ ਕੁਮਾਰ ਗੌਰਵ ਜੀ ਨੂੰ ਦੁਬਾਰਾ ਆਪਣੇ ਅ, ਪ੍ਰੋਗਰਾਮ ਵਿੱਚ ਅ, ਆਮੰਤਰਿਤ ਕੀਤਾ ਜਾਏ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ, ਅੱਜ ਇੱਥੇ ਬਾਬਾ ਜੀ ਆਏ ਨੇ। ਅਸੀਂ ਪੂਰਾ ਦਿਨ ਇੰਨਾ ਜ਼ਿਆਦਾ ਇੰਜੋਏ ਕੀਤਾ ਹੈ, ਮਤਲਬ ਕੀ ਦੱਸੀਏ ਕਿੰਨੀ ਖੁਸ਼ੀ ਹੋ ਰਹੀ ਹੈ ਸਾਨੂੰ, ਅਸੀਂ ਜ਼ਾਹਿਰ
मगन हो गए थे खाटू श्याम जी के लिए बहुत ज़्यादा। मतलब कि कुमार गौरव अंकल ने भी बहुत अच्छे भजन गाए हैं, उनकी वजह से आज सारे मगन हो चुके थे, सारे खुश हो गए।
ਬਹੁਤ ਆਨੰਦ ਆਇਆ, ਬਹੁਤ ਆਨੰਦ। ਜਿੰਨੀ ਵਾਰ ਵੀ ਅਸੀਂ ਕੀਰਤਨ ਕਰਾਈਏ, ਜਾਗਰਣ ਕਰਾਈਏ, ਅਸੀਂ ਕੁਮਾਰ ਗੌਰਵ ਜੀ ਨੂੰ ਹੀ ਬੁਲਾਉਣਾ ਚਾਹੁੰਦੇ ਹਾਂ।
बहुत ज़्यादा अच्छा लगा, बहुत ही ज़्यादा, बहुत मज़ा आया। इतना मज़ा कभी नहीं आता, बहुत मज़ा आया।
ਅੱਜ ਕਸ਼ਮੀਰ ਨਗਰ ਦੇ ਵਿੱਚ ਸ਼ਾਰਦਾ ਮਾਤਾ ਮੰਦਰ ਵਿੱਚ ਬਸੰਤ ਪੰਚਮੀ ਦੇ ਮੂਰਤੀ ਸਥਾਪਨਾ ਕੀਤੀ ਗਈ ਹੈ। ਇੱਥੇ ਕੁਮਾਰ ਗੌਰਵ ਜੀ ਨੇ ਆ ਕੇ ਸਾਰਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਗੁਣਗਾਨ ਕੀਤਾ।
ਜੈ ਸ਼੍ਰੀ ਸ਼ਾਮ। ਦੇਖੋ ਜੀ, ਬਾਬਾ ਸਾਕਸ਼ਾਤ ਸੇਠੋਂ ਕੇ ਸੇਠ ਵਿਰਾਜਮਾਨ ਨੇ ਔਰ ਮਨ ਬੜਾ ਖੁਸ਼ ਹੈ ਔਰ ਖੁਸ਼ੀ ਦੇ ਆਂਸੂ ਵੀ ਛਲਕੇ ਨੇ। ਬਸ ਬਾਬਾ ਜੀ ਜਿਸ ਇਸ ਤਰ੍ਹਾਂ ਹੀ ਕਿਰਪਾ ਬਣਾਈ ਰੱਖਣ ਆਪਣੀ ਔਰ ਇਹੀ ਉਮੀਦ ਕਰਦਾ ਵਾਂ ਕਿ ਜਿਸ ਤਰ੍ਹਾਂ ਬਾਬਾ ਜੀ ਨੇ ਅੱਜ ਕਿਰਪਾ ਕੀਤੀ ਹੈ, ਹਰ ਇਕਾਦਸ਼ੀ ਤੇ ਇੱਥੇ ਆਪਣੀ ਕਿਰਪਾ ਕਰਦੇ ਰਹਿਣ ਤੇ ਕੁਮਾਰ ਗੌਰਵ ਜੀ ਕੋ ਆਪਣਾ ਸੰਕੀਰਤਨ ਕਰਾਉਂਦੇ ਰਹਿਣ। ਔਰ ਅੱਜ ਮਨ ਦੇ ਵਿੱਚ ਗੱਲ ਸੀਗੀ, ਮੈਂ ਗੱਲ ਕਰਨਾ ਚਾਹੁੰਦਾ ਸੀ, ਲੇਕਿਨ ਕੁਮਾਰ ਗੌਰਵ ਜੀ ਦਾ ਭੇਟਾ ਗਾਣ ਦੇ ਵਿੱਚ ਰੁਝਾਨ ਸੀਗਾ। ਔਰ ਮੈਂ ਕਹਿਣਾ ਚਾਹੁੰਦਾ ਆ ਕਿ ਕੁਮਾਰ ਗੌਰਵ ਜੀ, ਸਾਰੀ ਸੰਗਤ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਜਿੰਨੀ ਜਲਦੀ ਜਲਦੀ ਕੀਰਤਨ ਕਰਵਾਉਣਾ ਚਾਹੁੰਦੇ ਹੋ, ਕਰਵਾ ਲਓ। ਹੁਣ ਤੇ ਤੁਹਾਡਾ ਬਹੁਤ ਘੱਟ ਭਾਅ ਦੇ ਵਿੱਚ ਕੀਰਤਨ ਹੋ ਰਿਹਾ ਹੈ ਔਰ ਸ਼ਰਧਾ ਕੀਰਤਨ ਹੋ ਰਿਹਾ ਹੈ। ਅੱਜ ਤੋਂ ਇੱਕ ਸਾਲ ਬਾਅਦ ਕੁਮਾਰ ਗੌਰਵ ਜੀ ਦੀ ਕੀਰਤਨ ਕਰਾਉਣ ਲਈ ਘੱਟੋ ਘੱਟ ਵੀ ਢਾਈ ਲੱਖ ਰੁਪਏ ਦਾ ਅਮਾਉਂਟ ਦੇ ਕੇ ਵੀ ਕੀਰਤਨ ਬੁੱਕ ਹੋਏਗਾ, ਪਹਿਲੇ ਬੁੱਕ ਨਹੀਂ ਹੋਊਗਾ। ਕੁਮਾਰ ਗੌਰਵ ਜੀ ਤੇ ਬਾਬਾ ਜੀ ਦੀ ਅਪਾਰ ਕਿਰਪਾ ਆ ਔਰ ਇਹ ਕਿਰਪਾ ਬਾਬਾ ਜੀ ਦੀ ਦਿਨ ਪਰ ਦਿਨ ਵੱਧਦੀ ਜਾ ਰਹੀ ਹੈ। ਮੈਂ ਦੇਖ ਲਿਆ ਉਹਨਾਂ ਦੀ ਝਲਕ, ਜੋ ਬਾਬਾ ਜੀ ਦੀ ਝਲਕ ਆ, ਬਾਬਾ ਜੀ ਦੀ ਉਹਦੇ ਅਪਾਰ ਕਿਰਪਾ ਆ ਰਹੀ ਹੈ।
ਬਹੁਤ ਆਨੰਦ ਆਇਆ ਜੀ, ਬਹੁਤ ਆਨੰਦ ਆਇਆ। ਜਿੰਨਾ ਕੁ ਉਮੀਦ ਸੀ, ਉਸ ਤੋਂ ਕਈ ਗੁਣਾ ਜ਼ਿਆਦਾ ਆਨੰਦ ਆਇਆ।
ਕੀ ਕਹੋਗੇ ਸ਼ਾਮ ਪ੍ਰੇਮੀਆਂ ਨੂੰ?
ਸ਼ਾਮ ਮੈਂ ਮੈਨੂੰ ਇਹ ਕਹੂੰਗਾ ਕਿ ਜੇ ਕੀਰਤਨ ਕਰਵਾਇਆ ਤੁਸੀਂ, ਸ਼ਾਮ ਬਾਬਾ ਦੇ ਕੀਰਤਨ ਕੁਮਾਰ ਗੌਰਵ ਜੀ ਕੋ ਕਰਵਾਓ, ਤੁਹਾਨੂੰ ਮਹਿਸੂਸ ਹੀ ਨਹੀਂ ਹੋਏਗਾ ਕਿ ਹਾਂ ਵੀ ਤੁਸੀਂ ਆਪਣੇ ਕੀਰਤਨ ਦੇ ਵਿੱਚ ਘਰ ਬੈਠੇ ਹੋ ਜਾਂ ਕਿਤੇ ਬਾਹਰ ਬੈਠੇ ਹੋ। ਤੁਹਾਨੂੰ ਬਹੁਤ ਆਨੰਦ ਆਏਗਾ, ਬਹੁਤ ਆਨੰਦ ਆਏਗਾ।
ਜਿਆਦਾ ਬੋਲ ਸਾਚੇ ਦਰਬਾਰ ਕੀ ਜੈਕਾਰਾ, ਸ਼ਾਰਦਾ ਮਈਆ ਜੀ ਦਾ ਬੋਲ ਸਾਚੇ ਦਰਬਾਰ।
ਸ਼ਾਰਦਾ ਮਾਤਾ ਮੰਦਰ 'ਚ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋਈ, ਕੀ ਕਹੋਗੇ?
ਉਹਨਾਂ ਦਾ ਸਰੂਪ ਆ ਗਿਆ, ਉਹਨਾਂ 'ਚ ਨੂਰ ਦੇਖੋ ਤੁਸੀਂ ਕਿੰਨਾ ਆਇਆ ਹੋਇਆ, ਕਿੰਨਾ ਨੂਰ ਆਇਆ, ਸਾਰੇ ਦੇਖਦੇ ਹੀ ਰਹਿ ਗਏ, ਇੰਨਾ ਨੂਰ ਆਇਆ ਉਹਨਾਂ ਦੇ ਦਰਬਾਰ 'ਚ।
ਇਸ ਤਰ੍ਹਾਂ ਅੱਜ ਬਾਹਰ ਕੀਰਤਨ ਹੋਇਆ, ਕਿੰਨਾ ਆਨੰਦ ਆ ਗਿਆ?
ਇਹ ਸਾਡੀ ਬਹੁਤ ਪ੍ਰੀਖਿਆ ਹੋਈ ਆ। ਕੱਲ ਦੀ ਬਾਰਿਸ਼ ਨਹੀਂ ਰੁਕ ਰਹੀ ਸੀਗੀ, ਸਾਨੂੰ ਕੋਈ ਉਮੀਦ ਨਹੀਂ ਸੀ ਵੀ ਅੱਜ ਵੀ ਕੀਰਤਨ ਹੋਏਗਾ, ਪਰ ਕੁਮਾਰ ਗੌਰਵ ਜੀ ਨੇ ਹੌਸਲਾ ਦਿੱਤਾ ਕਿ ਹੋਏਗਾ, ਬਾਬੇ ਦਾ ਕੀਰਤਨ ਹੋਏਗਾ, ਜ਼ਰੂਰ ਹੋਏਗਾ, ਤੇ ਹੋ ਕੇ- ਹੋ ਰਿਹਾ ਹੋ ਰਿਹਾ ਹੈ ਕੀਰਤਨ।
ਅੱਜ ਕੀ ਕਹੋਗੇ, ਕਿੰਨਾ ਆਨੰਦ ਆਏਗਾ ਅੱਜ?
ਬਹੁਤ ਆਨੰਦ ਆਇਆ ਜੀ, ਹੱਦ ਤੋਂ ਜ਼ਿਆਦਾ, ਮਤਲਬ ਜੋ ਸੋਚਿਆ ਨਹੀਂ ਸੀ ਉਸ ਤੋਂ ਵੀ ਜ਼ਿਆਦਾ ਆਨੰਦ ਆਇਆ, ਬਹੁਤ ਜ਼ਿਆਦਾ ਆਨੰਦ ਆਇਆ।
ਤੇ ਰੌਣਕਾਂ ਲੱਗ ਗਿਆ ਅੱਜ?
ਬਹੁਤ ਜ਼ਿਆਦਾ।
ਮਾਈ ਦੇ ਦਰਬਾਰ ਤੇ ਰੌਣਕਾਂ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਰੌਣਕਾਂ ਲੱਗੀਆਂ ਆ, ਬਸ ਅੱਗੇ ਵੀ ਇੱਦਾਂ ਹੀ ਲੱਗੀਆਂ ਰਹਿਣ।
ਜੈ ਸ਼੍ਰੀ ਸ਼ਾਮ ਜੀ।
ਕਿਸ ਤਰ੍ਹਾਂ ਲੱਗਿਆ ਅੱਜ ਦਾ ਕੀਰਤਨ?
ਸਾਨੂੰ ਸਾਰਿਆਂ ਨੂੰ, ਸੰਗਤ ਨੂੰ ਬਹੁਤ ਹੀ ਆਨੰਦ ਆਇਆ ਔਰ ਅਸੀਂ ਉਮੀਦ ਕਰਦੇ ਕਿ ਕੁਮਾਰ ਗੌਰਵ ਜੀ ਨੂੰ ਦੁਬਾਰਾ ਆਪਣੇ ਅ, ਪ੍ਰੋਗਰਾਮ ਵਿੱਚ ਅ, ਆਮੰਤਰਿਤ ਕੀਤਾ ਜਾਏ।
ਆਨੰਦ ਲਿੱਤਾ ਸਾਰੀ ਸੰਗਤ ਨੇ?
ਜੀ ਬਹੁਤ। ਹਜੇ ਤੱਕ ਵੀ ਸਾਡਾ ਮਨ ਨਹੀਂ ਕਰ ਰਿਹਾ ਕਿ ਬਸ ਸਮਾਪਤੀ ਦਾ ਟਾਈਮ ਹੋ ਚੁੱਕਾ ਹੈ, ਕਿ ਇਹ ਸਾਡਾ ਮਨ ਨਹੀਂ ਹੈ ਕਿ ਹਜੇ ਥੋੜੀ ਦੇਰ ਹੋਰ ਭਜਨ ਕੀਰਤਨ ਹੋਣਾ ਚਾਹੀਦਾ ਹੈ।
ਮਨ ਦੇ ਵਿੱਚ ਡਰ ਸੀ ਬਾਰਿਸ਼ ਦਾ?
ਜੀ ਹਾਂਜੀ, ਪਰ ਬਾਬਾ ਸ਼ਾਮ ਜੀ ਦੀ ਕਿਰਪਾ ਹੈ ਕਿ ਕੁਝ ਨਹੀਂ ਇੱਧਰ ਹੋਇਆ ਸਾਡਾ, ਅ, ਅ, ਖਾਟੂ ਸ਼ਾਮ ਜੀ ਦਾ ਬਹੁਤ ਅੱਛਾ ਨਿਕਲ ਗਿਆ ਕੀਰਤਨ।
ਕੀ ਕਹੋਗੇ ਸ਼ਾਮ ਪ੍ਰੇਮੀਆਂ ਨੂੰ?
ਅਸੀਂ ਸ਼ਾਮ ਪ੍ਰੇਮੀ ਨੂੰ ਇਹੀ ਕਹਿਣਾ ਚਾਹਾਂਗੇ ਕਿ ਹੁਣ ਸ਼ਾਰਦਾ ਮਾਤਾ ਮੰਦਿਰ ਵਿੱਚ ਖਾਟੂ ਸ਼ਾਮ ਜੀ ਆ ਚੁੱਕੇ ਨੇ, ਆਪਣਾ ਹੁਮ ਹੁਮਾ ਕੇ ਵਿੱਚ ਰੋਜ਼ ਮੰਦਿਰ ਆਉਣ ਤੇ ਆਪਣਾ ਖਾਟੂ ਸ਼ਾਮ ਜੀ ਦੇ ਵਿੱਚ ਅ, ਕੀਰਤਨ ਵਿੱਚ ਅ, ਸ- ਸੱਦਾ ਦਿੱਤਾ ਜਾਂਦਾ ਹੈ। ਜੈ ਸ਼੍ਰੀ ਸ਼ਾਮ ਜੀ।
ਮੇਰਾ ਨਾਮ ਖੁਸ਼ੀ ਸ਼ਰਮਾ ਹੈ। ਹਾਰੇ ਕੇ ਸਹਾਰੇ ਕੀ ਜੈ ਹੋ ਜੀ।
ਕੀ ਕਹੋਗੇ, ਅੱਜ ਬਾਬਾ ਸ਼ਾਮ ਜੀ ਆਏ ਆ?
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਅੱਜ ਇੱਥੇ ਬਾਬਾ ਜੀ ਆਏ ਨੇ। ਅਸੀਂ ਪੂਰਾ ਦਿਨ ਇੰਨਾ ਜ਼ਿਆਦਾ ਇੰਜੋਏ ਕੀਤਾ ਹੈ, ਮਤਲਬ ਕੀ ਦੱਸੀਏ ਕਿੰਨੀ ਖੁਸ਼ੀ ਹੋ ਰਹੀ ਹੈ ਸਾਨੂੰ। ਅਸੀਂ ਜ਼ਾਹਿਰ
ਕੁਮਾਰ ਗੌਰਵ ਜੀ ਗਾ ਰਹੇ ਸੀ, ਕਿਸ ਤਰ੍ਹਾਂ ਨੱਚ ਟੱਪ ਰਹੇ ਸੀ ਤੁਸੀਂ?
ਬਹੁਤ ਇੰਜੋਏ, ਬਹੁਤ ਜ਼ਿਆਦਾ, ਮਤਲਬ ਇੰਨਾ ਜ਼ਿਆਦਾ ਇੰਜੋਏ ਕੀਤਾ ਹੈ ਨਾ, ਬਹੁਤ ਜ਼ਿਆਦਾ ਖੁਸ਼ੀ ਹੈ ਸਾਨੂੰ ਬਾਬਾ ਜੀ ਦੇ ਆਉਣ ਦੀ, ਕਿਉਂਕਿ ਕਿੱਥੇ ਖਾਟੂ ਸ਼ਾਮ ਜੀ ਔਰ ਇੱਥੇ, ਮਤਲਬ ਬਹੁਤ ਵੱਡੀ ਗੱਲ ਹੈ ਸਾਡੇ ਲਈ।
ਔਸਮ ਸੀ?
ਅਸੀਂ ਸੋਚਿਆ ਵੀ ਨਹੀਂ ਸੀ ਕਦੇ ਇਹ ਚੀਜ਼ ਹੋਊਗੀ, ਬਟ
ਅੱਜ ਰਾਜਸਥਾਨ ਵਰਗਾ ਨਜ਼ਾਰਾ ਮਿਲ ਗਿਆ।
ਬਿਲਕੁਲ ਬਿਲਕੁਲ, ਐਂ ਲੱਗ ਰਿਹਾ ਸੀ ਖਾਟੂ ਜੀ ਇੱਥੇ ਹੀ ਨੇ, ਮਤਲਬ ਜ- ਲੱਗ ਨਹੀਂ ਰਿਹਾ ਸੀ ਸਾਨੂੰ ਰਾਜਸਥਾਨ ਜਾਣ ਦੀ ਲੋੜ ਹੈ, ਮਤਲਬ ਸਾਨੂੰ ਐਂ ਲੱਗਦਾ ਇੱਥੇ ਹੀ ਹੈ ਸਾਡੇ ਖਾਟੂ ਜੀ।
ਇੱਥੇ ਰੌਣਕਾਂ ਲੱਗਣਗੀਆਂ ਹੁਣ ਹਰ ਵਾਰੀ।
ਹੋਰ ਇੱਥੇ ਹੀ ਲੱਗਣਗੀਆਂ ਹੁਣ। ਸਾਰੇ ਜਣੇ ਜ਼ਰੂਰ ਇੱਥੇ ਆਇਆ ਕਰੋ ਮੰਦਿਰ 'ਚ, ਕਸ਼ਮੀਰ ਨਗਰ 'ਚ ਇਹ ਸ਼ਾਰਦਾ ਮਾਤਾ ਮੰਦਿਰ ਜੀ, ਜ਼ਰੂਰ ਸਾਰਿਆਂ ਨੇ ਆਉਣਾ ਹੈ, ਜ਼ਰੂਰ ਹਾਜ਼ਰੀ ਭਰਨੀ ਹੈ। ਬਹੁਤ ਆਨੰਦ ਆਉਂਦਾ ਇੱਥੇ ਆ ਕੇ। Thank you so much. ਜੈ ਸ਼੍ਰੀ ਸ਼ਾਮ।
जय श्री श्याम जी।
कैसा लगा आज का कीर्तन?
बहुत अच्छा लगा, बहुत खुशी हुई। मैं तो बहुत एक्साइटेड हूँ कि हमारे हमारे मंदिर में खाटू श्याम जी आए हैं और इतनी खुशी हो रही है कि खाटू श्याम जी हमारे घर में आए हैं। बहुत खुशी
भगत जन नाच रहे थे आज?
बहुत, मतलब कि मगन हो गए थे खाटू श्याम जी के लिए बहुत ज़्यादा। मतलब कि कुमार गौरव अंकल ने भी बहुत अच्छे भजन गाए हैं, उनकी वजह से आज सारे मगन हो चुके थे, सारे खुश हो गए।
कितनी बारी सुना है कुमार गौरव जी को?
बहुत बार, मतलब कि मैं अभी गिन नहीं सकती, बहुत बार, अनलिमिटेड मैंने सुन लिया उनके भजन।
अलग आनंद आता है हर बार।
बहुत अलग आनंद आता है उनका, बहुत अच्छा आनंद आता है।
क्या कहोगे श्याम भक्तों को?
हम हम कहना चाहते हैं कि प्लीज़ हमारे मंदिर में, शारदा माता मंदिर, प्लीज़ आप आएँ, यहाँ पे आके हाजिरी दे, दर्शन ले खा- खाटू श्याम जी के, प्लीज़ आइए।
हाँ बेटे, ਕੀ ਕਹੋਗੇ?
ਬਹੁਤ ਮਜ਼ਾ ਆਇਆ ਇੱਥੇ, ਬਹੁਤ ਵਧੀਆ ਲੱਗਾ ਇੱਥੇ ਆ ਕੇ।
ਕੁਮਾਰ ਗੌਰਵ ਜੀ ਨੇ ਵਧੀਆ ਗਾਇਆ?
ਹਾਂਜੀ, ਬਹੁਤ ਵਧੀਆ ਗਾਇਆ।
ਕੀ ਕੀ ਕਹੋਗੇ ਬੱਚਿਆਂ ਨੂੰ ਹੋਰ?
ਬਹੁਤ ਵਧੀਆ ਲੱਗਿਆ। ਜੈ ਸ਼੍ਰੀ ਸ਼ਾਮ।
ਸ਼ਾਰਦਾ ਮਾਤਾ ਮੰਦਰ ਚ ਆਉਣਾ ਚਾਹੀਦਾ?
ਹਾਂਜੀ, ਜ਼ਰੂਰ ਆਉਣਾ ਚਾਹੀਦਾ ਜੀ।
ਆਨੰਦ ਆਏਗਾ ਫੁੱਲ?
ਬਹੁਤ ਆਨੰਦ ਆਏਗਾ ਜੀ, ਬਹੁਤ ਆਨੰਦ ਆਏਗਾ।
ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।
ਸਹਾਰੇ ਕੇ ਸਹਾਰੇ ਕੀ ਜੈ, ਦੀਨ ਬਾਂਧਾਰੀ ਕੀ
ਕੀ ਕਹੋਗੇ, ਅੱਜ ਬਾਬਾ ਸ਼ਾਮ ਜੀ ਵਿਰਾਜਮਾਨ ਹੋ ਗਏ?
ਅੱਜ ਅਸੀਂ ਆਪਣੀ ਖੁਸ਼ੀ ਬਿਆਨ ਤਾਂ ਕਰ ਹੀ ਨਹੀਂ ਸਕਦੇ। ਸਾਡੇ ਮੰਦਰ 'ਚ ਅੱਜ ਸ਼ਾਮ ਜੀ ਵੀ ਆ ਗਏ ਤੇ ਮੈਂ ਇਹੀ ਚਾਹੁੰਦੀ ਹਾਂ ਕਿ ਇਸ ਮੰਦਰ ਦ- ਨੂੰ ਇੰਨਾ ਕੁ ਵਧਾਇਆ ਜਾਵੇ ਕਿ ਇੱਥੇ ਲਾਈਨਾਂ ਲੱਗਣ।
ਤੇ ਕੁਮਾਰ ਗੌਰਵ ਜੀ ਆਏ, ਕਿੰਨਾ ਆਨੰਦ ਆ?
ਬਹੁਤ ਆਨੰਦ ਆਇਆ, ਬਹੁਤ ਆਨੰਦ ਆਇਆ। ਜਿੰਨੀ ਵਾਰ ਵੀ ਅਸੀਂ ਕੀਰਤਨ ਕਰਾਈਏ, ਜਾਗਰਣ ਕਰਾਈਏ, ਅਸੀਂ ਕੁਮਾਰ ਗੌਰਵ ਜੀ ਨੂੰ ਹੀ ਬੁਲਾਉਣਾ ਚਾਹੁੰਦੇ ਹਾਂ।
कैसा लग रहा था?
बहुत ज़्यादा अच्छा लगा, बहुत ही ज़्यादा, बहुत मज़ा आया। इतना मज़ा कभी नहीं आता, बहुत मज़ा आया बस।
आनंद ले रहे थे आप?
बहुत ज़्यादा।
कैसा फील हो रहा था?
बहुत अच्छा फील हुआ, मतलब इतना बड़ा फंक्शन करवाया उन्होंने, बहुत अच्छा लगा।
बाबा श्याम जी आगे, कितना आनंद आएगा आगे?
बहुत अच्छा, बहुत मज़ा आएगा।
जागरण में भी आनंद आया था?
हाँ जी, बहुत ज़्यादा।
क्या बाबा के चरणों में क्या विनती?
कि वो भी आए और देखें।
ਅੱਜ ਕਸ਼ਮੀਰ ਨਗਰ ਦੇ ਵਿੱਚ ਸ਼ਾਰਦਾ ਮਾਤਾ ਮੰਦਰ ਵਿੱਚ ਬਸੰਤ ਪੰਚਮੀ ਦੇ ਮੂਰਤੀ ਸਥਾਪਨਾ ਕੀਤੀ ਗਈ ਹੈ। ਇੱਥੇ ਕੁਮਾਰ ਗੌਰਵ ਜੀ ਨੇ ਆ ਕੇ ਸਾਰਾ ਵਧੀਆ ਤਰੀਕੇ ਦੇ ਨਾਲ ਇਹਨਾਂ ਦਾ ਗੁਣਗਾਨ ਕੀਤਾ। ਹੁਣ ਕਸ਼ਮੀਰ ਨਗਰ ਦੇ ਅੰਦਰ ਸਾਡੀ ਗੁਫਾ ਦੇਖਣ ਯੋਗ ਹੈ ਸ਼ਾਰਦਾ ਮਾਤਾ ਮੰਦਰ। ਜਿਹੜੀ ਸੰਗਤ ਨੂੰ ਨਾ ਪਤਾ ਹੋਵੇ, ਇੱਥੇ ਆਵੇ, ਖਾਟੂ ਸ਼ਾਮ ਜੀ ਦੇ ਇੱਥੇ ਮੂਰਤੀ ਸਥਾਪਨਾ ਕੀਤੀ ਹੈ, ਇੱਥੇ ਆ ਕੇ ਦਰਸ਼ਨ ਕਰੇ, ਨਾਲ ਖਾਟੂ ਸ਼ਾਮ ਜੀ ਦਾ ਆਸ਼ੀਰਵਾਦ ਪਾਇਆ ਜਾਏ।
ਅੱਜ ਦਾ ਕੀਰਤਨ ਹੋਇਆ ਤਾਂ ਕਿੰਨਾ ਆਨੰਦ ਆ ਗਿਆ?
ਬਹੁਤ ਆਨੰਦ ਆਇਆ ਅੱਜ। ਪਹਿਲੇ ਵੀ ਅਸੀਂ ਜ- ਜਾਗਰਣ ਕਰਾਇਆ ਸੀਗਾ ਕੁਮਾਰ ਗੌਰਵ ਜੀ ਕੋ, ਬਹੁਤ ਆਨੰਦ ਕੀਤਾ। ਅੱਜ ਇਹਨਾਂ ਨੇ ਇੱਥੇ ਨ- ਕੀਰਤਨ ਕੀਤਾ, ਬੜੀ ਸ਼ਰਧਾ ਨਾਲ ਕੀਤਾ, ਬ- ਸਾਰੀ ਸੰਗਤ ਨੂੰ ਬਹੁਤ ਮਜ਼ਾ ਆਇਆ ਔਰ ਖਾਟੂ ਸ਼ਾਮ ਦੀ ਮੂਰਤੀ ਸਥਾਪਨਾ ਗਈ, ਇਹਨਾਂ ਨੇ ਇੱਥੇ ਆ ਕੇ ਵਧੀਆ ਸਾਰਾ ਕੀਰਤਨ ਕੀਤਾ ਜੀ। ਜੈ ਸ਼੍ਰੀ ਸ਼ਾਮ ਜੀ, ਜੈ ਸ਼੍ਰੀ ਸ਼ਾਮ।
सिया गुप्ता।
क्या कहोगे, बाबा श्याम जी की कितनी कृपा हुई आज?
बहुत ज़्यादा।
कैसा लग रहा था भजन में?
बहुत आनंद आ रहा था।
अच्छा गा रहे थे?
हाँ जी, बहुत अच्छा, मतलब क्या कहे, बहुत अच्छा। उनके उनके सारे भजन बहुत अच्छे होते हैं, उनकी आवाज़ वगैरह सब कुछ।
सुनते हो कुमार गौरव जी?
हाँ जी।
कैसा लगता है?
बड़ा अच्छा लगता है, मतलब उनके अ, गाने का स्टाइल भी अच्छा लगता है और उनके भजन भी अच्छे लगते हैं।
तो एकादशी पे कीर्तन हो, कुमार गौरव जी आने चाहिए?
हाँ जी, वो पक्का आने चाहिए।
तो आनंद लोगे?
हाँ जी, बड़ा।
सिर्फ वही आने चाहिए।
कुमार गौरव जी आने।
हाँ जी।
आनंद आएगा हर बार?
बहुत।
श्याम प्रेमी को क्या कहोगे?
श्याम प्रेमी जो आज आए हैं, उनको भी बहुत आनंद मिला होगा एंड then
हर बार ऐसे ही श्याम प्रेमी आते रहें।
आते रहें।
जय श्री।
हर बार आए। जय श्री श्याम।
जय श्री श्याम।
कैसा लगा आज का कीर्तन?
बहुत अच्छा लगा। उन्होंने कुमार गौरव जी आए थे, उन्होंने बहुत अच्छा गाया। उन्होंने जो सुर लाए थे वो भी बहुत अच्छे गाए, भजन भी बहुत अच्छा गाया।
आनंद आ गए शारदा माता मंदिर में खाटू श्याम जी आ गए।
बहुत अच्छा लगा।
कैसा संगत कैसे एंजॉय कर रही थी?
बहुत अच्छा लगा, बहुत इंजॉय किया।
क्या कहोगे श्याम भक्तों
हाँ जी।
श्याम भक्तों को क्या कहोगे?
आए इधर, दर्शन पाए, प्लीज आए, बहुत अच्छा लगा। जय श्री श्याम।
मुझे तो पंद्रह सोलह साल हो गए, मैं यहाँ सेवादार थी पहले, बहुत पहले थी जो माता जी थे। एक्चुअली मेरी ना कोई प्रॉब्लम हो गई थी तो मैं आना छोड़ दी थी, तीन चार साल नहीं आई थी। तो उसके बाद मैं अचानक आई यहाँ पे और मैंने खाटू श्याम लेके आई थी, तुलसी ब्याह गई थी, खाटू श्याम लेके आई। तो उसके बाद मैंने आते ही खाटू श्याम का कीर्तन घर में रख दी, तो सारे बहुत खुश होके मेरे घर पे जाके बहुत रौनक लाइयाँ खाटू श्याम का। और तब से मैं यहाँ पे आ रही हूँ, फिर दोबारा से जुड़ी हूँ। तो आज तक मतलब जब से दोबारा जुड़ी हूँ, जब भी मुझे टाइम लगता है मैं आती हूँ।
कैसा आनंद आया कुमार?
बहुत बहुत आनंद आया। बस कुमार गौरव जी ने बहुत आनंद लाया, बहुत रौनक लाइयाँ। बस खाटू नरेश की कृपा है और ऐसी ही कृपा बनी रहे ताकि ये मंदिर आगे बढ़ता रहे।
जय श्री श्याम।
जय श्री श्याम, जय श्री।